ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣਾ ਜੁਆਇਨਿੰਗ ਲੈਟਰ ਬਾਰੇ। ਹਾਂਜੀ, ਜੁਆਇਨਿੰਗ ਲੈਟਰ ਜਦੋਂ ਤੁਸੀਂ ਸਾਰੀ ਆਪਣੀ ਜਰਨੀ ਪਾਸ ਕਰ ਲੈਂਦੇ ਹੋ ਪੰਜਾਬ ਪੁਲਿਸ ਦਾ, ਜਦੋਂ ਪੇਪਰ ਹੁੰਦਾ ਹੈ, ਪੇਪਰ ਤੋਂ ਫਿਜ਼ੀਕਲ, ਫਿਰ ਮੈਰਿਟ ਲਿਸਟ, ਉਸ ਤੋਂ ਬਾਅਦ ਮੈਡੀਕਲ, ਸਾਰਾ ਕੁਝ ਹੋਣ ਤੋਂ ਬਾਅਦ ਤੁਹਾਨੂੰ ਜੋ ਮਿਲਦਾ ਹੈ ਉਹ ਹੈ ਜੁਆਇਨਿੰਗ ਲੈਟਰ। ਸਾਰੇ ਬੱਚਿਆਂ ਨੂੰ ਇਸ ਦੀ ਬਹੁਤ ਜ਼ਿਆਦਾ ਉਡੀਕ ਹੁੰਦੀ ਹੈ ਤੇ ਅੱਜ ਤੁਹਾਨੂੰ ਦੱਸਾਂਗੇ ਕਿ ਜੁਆਇਨਿੰਗ ਲੈਟਰ ਦੇ ਵਿੱਚ ਆਖਿਰਕਾਰ ਹੁੰਦਾ ਕੀ ਹੈ। ਠੀਕ ਹੈ, ਕਿ ਆ ਸਿਰਫ ਆ ਪੇਜ ਦੇ ਪਿੱਛੇ ਤੁਸੀਂ ਇੰਨਾ ਭੱਜੇ ਫਿਰਦੇ ਹੋ ਸਾਰਾ, ਤਾਂ ਉਹਦੇ ਵਿੱਚ ਕੀ ਕੀ ਲਿਖਿਆ ਹੁੰਦਾ, ਕੀ ਕੀ ਸਾਰਾ ਕੁਝ ਆ, ਤੇ ਅੱਜ ਆਪਾਂ ਸਾਰਾ ਉਹਦੇ ਵਿੱਚ ਡਿਸਕਸ ਕਰਾਂਗੇ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਦੋਸਤੋ, ਜੇ ਤੁਸੀਂ ਪੰਜਾਬ ਪੁਲਿਸ ਲਵਰ ਹੋ, ਤੁਸੀਂ ਪੰਜਾਬ ਪੁਲਿਸ ਜਾਂ ਆਰਮੀ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨੀ ਹੈ, ਤਾਂ ਤੁਸੀਂ ਪ੍ਰੀਤਮ ਫਿੱਟ ਆਰਮੀ ਅਕੈਡਮੀ ਜਿਹੜੀ ਜੁਆਇਨ ਕਰ ਸਕਦੇ ਹੋ। ਆਪਣੀ ਅਕੈਡਮੀ ਦੇ ਵਿੱਚ ਬੈਚਸ ਆ ਜਿਹੜੇ ਸਟਾਰਟ ਹੈ, ਤੇ ਤੁਸੀਂ ਨੀਚੇ ਤੇ ਨੰਬਰ ਤੇ ਕਾਲ ਕੁਐਰੀ ਕਰਕੇ ਆਪਣਾ ਸਾਰਾ ਜਿਹੜਾ ਜਾਣਕਾਰੀ ਲੈ ਸਕਦੇ ਹੋ ਤੇ ਨਵੇਂ ਬੈਚ ਦੇ ਵਿੱਚ ਐਡਮਿਸ਼ਨ ਹੈ ਜਿਹੜੀ ਤੁਸੀਂ ਜ਼ਰੂਰ ਲੈ ਸਕਦੇ ਹੋ। ਤਾਂ ਦੋਸਤੋ, ਬਿਨਾਂ ਦੇਰੀ ਤੋਂ ਹੁਣ ਕਰਦੇ ਹਾਂ ਵੀਡੀਓ ਸਟਾਰਟ। ਤਾਂ ਫਸਟ ਆਫ ਆਲ ਇਹ ਜੁਆਇਨਿੰਗ ਲੈਟਰ ਹੈ ਜੋ ਕੁੜੀ ਨਵਨੀਤ ਕੌਰ ਦਾ, ਠੀਕ ਹੈ। ਫਸਟ ਆਫ ਆਲ ਦੇਖ ਲਓ, ਇੱਧਰ ਜੁਆਇਨਿੰਗ ਲੈਟਰ ਦੇ ਉੱਤੇ ਸੇਮ ਤੁਹਾਡਾ ਨਾਮ ਲਿਖਿਆ ਹੁੰਦਾ ਹੈ, ਠੀਕ ਹੈ। ਉਸ ਤੋਂ ਬਾਅਦ ਤੁਹਾਡਾ ਰੋਲ ਨੰਬਰ ਵਗੈਰਾ, ਤੁਹਾਡੇ ਫਾਦਰ ਦਾ ਨਾਮ, ਠੀਕ ਹੈ। ਫਿਰ ਤੁਹਾਡਾ ਪ੍ਰੋਪਰ ਐਡਰੈਸ, ਤੁਸੀਂ ਕਿੱਥੇ ਦੇ ਹੈਗੇ ਹੋ, ਕਿੱਥੇ ਨਹੀਂ, ਸਾਰਾ ਕੁਝ ਉਹ ਪ੍ਰੋਪਰ ਪਿੰਨ ਕੋਡ ਦੇ ਸਹਿਤ ਉਹ ਦਈ ਜਾਂ ਜਿਹੜੀ ਦਿੱਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਤੁਹਾਡਾ ਫੋਨ ਨੰਬਰ, ਮੋਬਾਈਲ ਐਡਰੈਸ ਵਗੈਰਾ ਸਾਰਾ। ਤੇ ਉਸ ਤੋਂ ਬਾਅਦ ਜੁਆਇਨਿੰਗ, ਤੁਹਾਡੀ ਜੁਆਇਨਿੰਗ ਦੀ ਡੇਟ, ਤੁਸੀਂ ਕਦੋਂ ਜੁਆਇਨ ਕਰਨਾ ਹੈ, ਉਹ ਡੇਟ ਆ ਜਿਹੜੀ ਉੱਥੇ ਪਾ ਦਿੱਤੀ ਜਾਂਦੀ ਹੈ ਸਾਰਾ। ਫਿਰ ਉਸ ਤੋਂ ਬਾਅਦ ਕੁਝ ਟਰਮ ਐਂਡ ਕੰਡੀਸ਼ਨਸ ਹੁੰਦੀਆਂ ਨੇ ਸਾਰੀਆਂ, ਜਿਸ ਦੇ ਵਿੱਚ ਕਿ ਸਾਰਾ ਕੁਝ ਲਿਖਿਆ ਹੁੰਦਾ, ਤੁਹਾਡਾ ਪੇ ਸਕੇਲ ਵਗੈਰਾ ਲਿਖਿਆ ਹੁੰਦਾ ਇਹਦੇ ਵਿੱਚ, ਠੀਕ ਹੈ। ਤੇ ਜੌਬ ਦੇ ਰਿਲੇਟਡ ਕੁਝ ਇੰਪੋਰਟੈਂਟ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਇਹਦੇ ਵਿੱਚ ਲਿਖੀਆਂ ਹੁੰਦੀਆਂ ਨੇ। ਤਾਂ ਦੋਸਤੋ, ਇਸ ਲੈਟਰ ਜਦੋਂ ਤੁਹਾਨੂੰ ਇਹ ਮਿਲ ਜਾਂਦਾ ਹੈ, ਉਸ ਤੋਂ ਬਾਅਦ ਜੁਆਇਨਿੰਗ ਲੈਟਰ ਤੋਂ ਬਾਅਦ ਤੁਹਾਡੇ ਕੋਲ ਇੱਕ ਮਹੀਨੇ ਦਾ ਟਾਈਮ ਹੁੰਦਾ ਹੈ। ਤੁਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਜੁਆਇਨ ਕਰ ਸਕਦੇ ਹੋ। ਜਿੰਨੀ ਜਲਦੀ ਤੁਸੀਂ ਜੁਆਇਨ ਕਰੋਗੇ, ਉਨਾ ਜਲਦੀ ਤੁਹਾਨੂੰ ਹੀ ਬੈਨੀਫਿਟ ਹੁੰਦਾ, ਕਿਉਂਕਿ ਪਹਿਲਾਂ ਹੀ ਬਹੁਤ ਬੱਚੇ ਜਿਹੜੇ ਇਸ ਨੂੰ ਲੈ ਕੇ ਵੇਟ ਵੇਟ ਕਰ ਰਹੇ ਹੁੰਦੇ ਨੇ। ਤੇ ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਡਰੈਸਸ ਵਗੈਰਾ, ਤੁਸੀਂ ਆਪਣਾ ਜੋ ਵੀ ਤੁਹਾਡਾ ਲੋੜੀਂਦਾ ਸਮਾਨ ਹੈ ਟ੍ਰੇਨਿੰਗ ਟਾਈਮ ਦਾ, ਤੁਸੀਂ ਉਹ ਚੀਜ਼ਾਂ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ, ਤੁਸੀਂ ਉਹ ਕਲੈਕਟ ਕਰਕੇ ਰੱਖਣੀਆਂ ਹੁੰਦੀਆਂ ਨੇ। ਫਿਰ ਬਾਅਦ ਦੇ ਵਿੱਚ ਤੁਹਾਨੂੰ ਟਾਈਮ ਹੈ ਜਿਹੜਾ ਨਹੀਂ ਮਿਲਦਾ ਹੈਗਾ। ਫਿਰ ਬਾਅਦ ਦੇ ਵਿੱਚ ਤੁਸੀਂ ਪੰਜਾਬ ਪੁਲਿਸ ਦੀ ਇੱਕ ਹਿੱਸਾ ਬਣ ਜਾਂਦੇ ਹੋ। ਜਦੋਂ ਤੁਸੀਂ ਇਹ ਜੁਆਇਨ ਕਰ ਲਿਆ, ਉਦੋਂ ਹੀ ਤੁਹਾਡੀ ਪੇ ਸਟਾਰਟ ਹੋ ਜਾਂਦੀ ਹੈ, ਠੀਕ ਹੈ, ਜਿਸ ਦਿਨ ਤੋਂ ਵੀ ਸਟਾਰਟ ਕੀਤਾ ਤੁਸੀਂ ਨੇ। ਤਾਂ ਇਹ ਸੀ ਦੋਸਤੋ ਜੁਆਇਨਿੰਗ ਲੈਟਰ ਦੇ ਬਾਰੇ ਜਾਣਕਾਰੀ। ਕੁਝ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਮੈਨੂੰ ਨੀਚੇ ਤੇ ਵੀਡੀਓ ਦੇ ਨੀਚੇ ਕਮੈਂਟ ਕਰ ਸਕਦੇ ਹੋ। ਕਾਲ ਕੁਆਇਰੀ ਦੇ ਲਈ ਕੋਈ ਵੀ ਸਵਾਲ ਹੈ ਜਿਹੜਾ ਇਸ ਚੀਜ਼ ਲੈ ਕੇ ਪੁੱਛ ਸਕਦੇ ਹੋ, ਠੀਕ ਹੈ।